ਜੇ ਗੱਲ ਕੀਤੀ ਜਾਵੇ ਇਟਲੀ ਦੀ, ਤੇ ਇਟਲੀ ਦਾ ਵਿਵਾਦਾਂ ਦੇ ਨਾਲ ਇੱਕ ਪੁਰਾਣਾ ਵਾਹ ਵਾਸਤਾ ਰਿਹਾ ਵਾ। ਆਏ ਦਿਨ ਕੋਈ ਨਾ ਕੋਈ ਅਜਿਹੀ ਦੁਰਘਟਨਾ ਹੁੰਦੀ ਆ ਜਿਹੜੀ ਪੁਲਿਸ ਪ੍ਰਸ਼ਾਸਨ ਦੀਆਂ ਰਾਤਾਂ ਦੀਆਂ ਨੀਂਦਾਂ ਉਡਾ ਛੱਡਦੀ ਨੇ। ਸੋ ਅਜਿਹੀ ਹੀ ਇੱਕ ਘਟਨਾ ਵਾਪਰੀ ਆ ਇਟਲੀ ਦੇ ਸਟੇਟ ਸਰਦੇਨੀਆ ਦੇ ਵਿੱਚ, ਜਿੱਥੇ ਕਿ ਸਥਾਨਕ ਪੋਸਟ ਆਫਿਸਾਂ ਨੂੰ ਜਾ ਰਿਹਾ ਪੈਸਾ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ 5 ਗਨਮੈਨ ਜ਼ਖਮੀ ਹੋਏ ਆ। ਜੇ ਮੈਂ ਗੱਲ ਕਰਾਂ ਤੇ ਸਾਸਰੀ ਸ਼ਹਿਰ ਤੋਂ ਕੇਲਗਰੀ ਨੂੰ ਜਾ ਰਹੇ ਰਾਸ਼ਟਰੀ ਰੋਡ ਉੱਤੇ ਬੀਤੇ ਕੱਲ੍ਹ ਇੱਕ 8 ਵਜੇ ਦੇ ਕਰੀਬ ਇੱਕ ਕੂੜਾ ਸੁੱਟਣ ਵਾਲਾ ਟਰੱਕ ਖੜ੍ਹਾ ਕਰਕੇ ਉਸ ਨੂੰ ਬਖਤਰਬੰਦ ਗੱਡੀਆਂ ਨਾਲ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਵਿੱਚ ਲੱਖਾਂ ਯੂਰੋ ਜਿਹੜੇ ਆ ਉਹ ਕੈਸ਼ ਸੀ ਤੇ ਉਹ ਕੈਸ਼ ਸਥਾਨਕ ਡਾਕ ਘਰਾਂ ਨੂੰ ਜਾ ਰਿਹਾ ਸੀ, ਜਿੱਥੋਂ ਕਿ ਲੋਕਾਂ ਨੂੰ ਸਰਕਾਰ ਵੱਲੋਂ ਪੈਨਸ਼ਨਾਂ ਦਿੱਤੀਆਂ ਜਾਣੀਆਂ ਸਨ। ਚੋਰਾਂ ਵੱਲੋਂ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਉਹ ਕੂੜੇ ਵਾਲਾ ਟਰੱਕ ਜਿਹੜਾ ਬਖਤਰਬੰਦ ਗੱਡੀਆਂ ਦੇ ਵਿੱਚ ਮਾਰ ਕੇ ਇੱਕ ਪਾਸੇ ਤੋਂ ਰਸਤਾ ਬਲੌਕ ਕੀਤਾ ਜਾਂਦਾ ਹੈ, ਉਸੇ ਨਾਲ ਹੀ ਦੂਸਰੇ ਪਾਸੇ ਵੀ ਇੱਕ ਗੱਡੀ ਨੂੰ ਅੱਗ ਲਾ ਕੇ ਜਿਹੜੀ ਸੜਕ ਆ ਉਹਨੂੰ ਦੋਹਾਂ ਪਾਸਿਆਂ ਤੋਂ ਬੰਦ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਦੌਰਾਨ ਬਖਤਰਬੰਦ ਗੱਡੀਆਂ ਨੂੰ ਅੱਗ ਲੱਗ ਜਾਂਦੀ ਹੈ। ਦੋਹਾਂ ਪਾਸਿਆਂ ਤੋਂ ਪੁਲਿਸ ਪ੍ਰਸ਼ਾਸਨ ਅਤੇ ਗਨਮੈਨ ਤੇ ਲੁਟੇਰਿਆਂ ਦੇ ਵਿੱਚ ਮੁੱਠਭੇੜ ਹੁੰਦੀ ਹੈ, ਜਿਸ ਦੌਰਾਨ 5 ਜਿਹੜੇ ਗਨਮੈਨ ਆ ਉਹਨਾਂ ਦੇ ਸੱਟਾਂ ਲੱਗਦੀਆਂ, ਜੋ ਕਿ ਜਰੇ ਇਲਾਜ ਨੇੜਲੇ ਹਸਪਤਾਲਾਂ ਦੇ ਵਿੱਚ ਨੇ। ਸੋ ਇਹ ਜਿਹੀਆਂ ਜਿਹੜੀਆਂ ਘਟਨਾਵਾਂ ਇਟਲੀ ਦੇ ਵਿੱਚ ਆਏ ਦਿਨ ਹੁੰਦੀਆਂ ਰਹਿੰਦੀਆਂ ਨੇ, ਪਰ ਇਸ ਘਟਨਾ ਦੇ ਨਾਲ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਡਿਟੇਲ ਜਿਹੜੀ ਆ ਉਹ ਨਹੀਂ ਜਨਤਕ ਕੀਤੀ, ਪਰ ਗੈਸ ਲਾਇਆ ਜਾ ਰਿਹਾ ਕਿ ਕੋਈ 5 ਮਿਲੀਅਨ ਦੇ ਕਰੀਬ ਜਿਹੜਾ ਯੂਰੋ ਸੀ ਉਹ ਇਹਨਾਂ ਬਖਤਰਬੰਦ ਗੱਡੀਆਂ ਦੇ ਵਿੱਚ ਸੀਗਾ, ਜਿਹੜਾ ਪੈਸਾ ਕਿ ਸਰਦੇਨੀਆ ਦੀ ਪੂਰੀ ਸਟੇਟ ਦੇ ਪੋਸਟ ਆਫਿਸਾਂ ਨੂੰ ਜਾਣਾ ਸੀ, ਜਿੱਥੋਂ ਪਹਿਲੀ ਫਰਵਰੀ ਦੇ ਦਿਨ ਤੋਂ ਲੋਕਾਂ ਨੂੰ ਪੈਨਸ਼ਨਾਂ ਮਿਲਣੀਆਂ ਸ਼ੁਰੂ ਹੋਣੀਆਂ ਸੀ। ਸੋ ਚੋਰਾਂ ਨੇ, ਇਸ ਲੁਟੇਰੇ ਗਿਰੋਹ ਨੇ ਬੜੀ ਹੀ ਆਸਾਨੀ ਦੇ ਨਾਲ ਯੋਜਨਾਬੱਧ ਤਰੀਕੇ ਦੇ ਨਾਲ ਜਿਹੜਾ ਪੈਸਾ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਪਰ ਕਾਫੀ ਹੱਦ ਤੱਕ ਇਹ ਜਿਹੜੀ ਕੋਸ਼ਿਸ਼ ਆ ਇਹ ਨਕਾਰ ਹੁੰਦੀ ਆ, ਕਾਮਯਾਬ ਨਹੀਂ ਹੁੰਦੀ। ਸੋ ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਇਟਲੀ ਦੇ ਸ਼ਹਿਰ ਸਰਦੇਨੀਆ ਤੇ ਵਿਖਾਉਂਦੇ ਹਾਂ ਉੱਥੋਂ ਦੇ ਜਿਹੜੇ ਮੌਜੂਦਾ ਹਾਲਾਤ ਆ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਜਿਹੜੇ ਲੁਟੇਰੇ ਗਰੋਹ ਆ ਉਹਨਾਂ ਵੱਲੋਂ ਦੋਹਾਂ ਪਾਸਿਆਂ ਤੋਂ ਸੜਕ ਨੂੰ ਬੰਦ ਕਰਕੇ ਜਿਹੜੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਟਲੀ ਤੋਂ ਕੈਮਰਾਮੈਨ ਬਿਕਰਮਜੀਤ ਸਿੰਘ ਚੀਨੀਆ ਦੇ ਨਾਲ ਮੈਂ ਸਾਬੀ ਚੀਨੀਆ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.